ਅੱਜ ਸ਼ਿਵਾਲਾ ਮੰਦਰ ਕਾਦੀਆਂ ਵਿਖੇ ਪਾਰਵਤੀ ਜੀ ਦਾ ਜਨਮ ਦਿਨ ਬਹੁਤ ਹੀ ਧੂਮ-ਤਾਮ ਨਾਲ ਔਰ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਗਿਆ ਮੈਂ ਸਮੂਹ ਨਗਰ ਨਿਵਾਸੀਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਔਰ ਸ਼ਿਵ ਜੀ ਮਹਾਰਾਜ ਜੀ ਔਰ ਪਾਰਵਤੀ ਜੀ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਇਸੇ ਤਰ੍ਹਾਂ ਅਸੀਂ ਖੁਸ਼ੀਆਂ ਖੜਿਆਂ ਦੇ ਨਾਲ ਸਰਬ ਸਾਂਝੀ ਵਾਰਤਾ ਦਾ ਆਪੋ-ਆਇਆ ਰੱਖਾ ਦਾ ਸੰਦੇਸ਼ ਦਿੱਤੇ ਹੋਏ ਕਿਓ ਕੇ ਪਿਆਰ ਬਣਾਦੇ ਰਹੀਏ ਪਰ ਸਾਡੇ ਸਾਰੇ ਤੇ ਉਹ ਮਿਹਰ ਭਰਿਆ ਅਸਰ ਰੱਖਣਾ ਸਾਨੂੰ ਖੁਸ਼ੀਆਂ ਬਖਸ਼ੇ ਤਰੱਕੀਆਂ ਬਖਸ਼ੇ ਤਾਂ ਦ੍ਰਿਸ਼ਟੀਆ ਬਖਸ਼ੇ ਬਹੁਤ ਬਹੁਤ ਧੰਨਵਾਦ ਜੈ ਸ਼੍ਰੀ ਰਾਮ ਜੈ ਸ਼ਿਵ ਗੋਦੇ ਸੋਨ ਮਹੀਨੇ ਦੇ ਪਵਿੱਤਰ ਤਿਉਹਾਰ ਦੇ ਵਿੱਚ ਸ਼ਮਲਾ ਮੰਦਰ ਕਮੇਟੀ ਵੱਲੋਂ 5 ਦਿਨ ਦੀ ਪਟਾਖੇ ਕਰਵਾਈ ਜਾ ਰਹੀ ਹੈ ਇੱਕ ਕਥਾ ਨੂੰ ਸਾਧਵੀ ਗੋਰੀ ਭਾਰਤੀ ਜੀ ਮੂਰ ਮਹਿਲ ਵਾਲੇ ਆ ਕੇ ਕਰ ਰਹੇ ਨੇ ਉਹਨਾਂ ਵੱਲੋਂ ਸ਼ਿਵਜੀ ਦੇ ਦੀਆਂ ਕਥਾਵਾਂ ਅਤੇ ਉਹਨਾਂ ਦੀਆਂ ਮਹਾਤਾਵਾਂ ਲੋਕਾਂ ਨੂੰ ਦੱਸੀਆਂ ਜਾ ਰਹੀਆਂ ਨੇ ਅੱਜ ਤੀਸਰਾ ਦਿਨ ਹੈ ਪਿਛਲੇ ਦੋ ਦਿਨਾਂ ਚ ਕਾਦੀਆਂ ਸ਼ਹਿਰ ਦੀ ਬਹੁਤ ਜ਼ਿਆਦੀ ਸੰਖਤਾ ਆਈ ਹੋਈ ਸੀ ਤੇ ਅੱਜ ਉਹ ਕੱਲ ਤੇ ਪਰਸੋ ਦੋ ਦਿਨ ਹੋਰ ਇਹ ਪ੍ਰੋਗਰਾਮ ਚੱਲੇਗਾ ਜੈ ਸ਼ਿਰਾ